ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਪਿਆਰਿਓ, ਇਹ ਪਾਠ ਗਿਆਰਾਂ ਮਿੰਟ ਕਰਨਾ ਹੈ, ਸਾਰੇ ਦੁੱਖ ਤੋੜ ਦੇਗਾ ਤੁਹਾਡੇ, ਭਾਵੇਂ ਅਜਮਾ ਕੇ ਵੇਖ ਲਿਓ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ, ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਜਦੋਂ ਆਪਾਂ ਪੜ੍ਹਨੇ ਆ ਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਜਦੋਂ ਆਪਾਂ ਵਿਚਾਰਦੇ ਹਾਂ ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਹਰ ਹਰ ਨਾਮ ਭਜਿਓ ਪੁਰਖੋਤਮ, ਸਭ ਬਿਨਸੇ ਦਾਲਦ ਦਲਗਾ। ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ ਜਪਿਆ ਹੈ, ਹਰੀ ਉੱਤਮ ਪੁਰਖ ਨੂੰ ਜਪਿਆ, ਪਾਤਸ਼ਾਹ ਕਹਿੰਦੇ ਉਹਦੇ ਸਾਰੇ ਦਰਿੱਦਰ ਦਲਾਂ ਦੇ ਦਲ ਨਾਸ਼ ਹੋ ਗਏ। ਸਾਰੀ ਗੱਲ ਸਮਝ ਪੈ ਗਈ ਨਾ ਵੀ ਪਰਮਾਤਮਾ ਦੇ ਨਾਮ ਦੇ ਵਿੱਚ ਇੰਨੀ ਤਾਕਤ ਹੈ, ਸਤਿਗੁਰੂ ਦੇ ਨਾਮ ਦੇ ਵਿੱਚ ਇੰਨੀ ਤਾਕਤ ਹੈ, ਪਾਤਸ਼ਾਹ ਦੇ ਨਾਮ ਦੇ ਵਿੱਚ ਇੰਨੀ ਤਾਕਤ ਹੈ। ਇਹ ਗੱਲ ਯਾਦ ਰੱਖਿਆ ਜੇ ਸਾਧ ਸੰਗਤ, ਜਿਹਦੇ ਨਾਮ ਦੇ ਵਿੱਚ ਇੰਨੀ ਤਾਕਤ ਹੈ, ਜਿਹਦੇ ਨਾਮ ਦੇ ਵਿੱਚ ਇੰਨੀ ਸਮਰੱਥਾ ਹੈ, ਤੇ ਪਿਆਰਿਓ ਇਹ ਗੱਲ ਸਾਨੂੰ ਸਮਝ ਲੈਣੀ ਪਏਗੀ ਕਿ ਉਹ ਪਾਤਸ਼ਾਹ ਆਪ ਕਿੰਨਾ ਮਹਾਨ ਹੋਏਗਾ, ਉਹ ਸਤਿਗੁਰੂ ਆਪ ਕਿੰਨਾ ਮਹਾਨ ਹੋਏਗਾ ਜਿਹਦੇ ਨਾਮ ਦੇ ਵਿੱਚ ਇੰਨੀ ਸ਼ਕਤੀ ਹੈ। ਨਾਇ ਲਇਐ ਨਰਕ ਨਾ ਜਾਈਐ। ਪਾਤਸ਼ਾਹ ਕਹਿੰਦੇ ਨੇ ਉਹਦਾ ਨਾਮ ਲਿਆ ਬੰਦਾ ਨਰਕਾਂ ਵਿੱਚ ਨਹੀਂ ਜਾਂਦਾ। ਹੁਣ ਹਿਸਾਬ ਲਾਓ ਵੀ ਕਿ ਉਹ ਪਰਮਾਤਮਾ ਕਿੰਨਾ ਮਹਾਨ ਹੈ, ਉਹਦਾ ਨਾਮ ਲੈ ਕੇ, ਨਾਮ ਜਦੋਂ ਲੈਂਦੇ ਆ ਕਹਿੰਦੇ ਬੰਦਾ ਨਰਕਾਂ ਵਿੱਚ ਨਹੀਂ ਜਾਂਦਾ, ਸਤਿਗੁਰੂ ਉਹਨੂੰ ਵੀ ਮੋੜ ਲੈਂਦੇ ਨੇ। ਸੋ ਸਾਧ ਸੰਗਤ, ਇੱਥੋਂ ਇਹ ਗੱਲ ਸਪਸ਼ਟ ਹੋ ਗਈ, ਇੱਥੋਂ ਇਹ ਗੱਲ ਜਿਹੜੀ ਹੈ ਬਿਲਕੁਲ ਕਲੀਅਰ ਹੋ ਗਈ ਕਿ ਮੇਰੇ ਪਾਤਸ਼ਾਹ ਜੀ ਨੇ ਕਿਰਪਾ ਕਰ ਦਿੱਤੀ, ਮੇਰੇ ਸਤਿਗੁਰੂ ਨੇ ਕਿਰਪਾ ਕਰ ਦਿੱਤੀ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰ ਦਿੱਤੀ। ਔਰ ਪਿਆਰਿਓ, ਇੱਥੇ ਇੱਕ ਗੱਲ ਹੋਰ ਕਿ ਗੁਰੂ ਨੇ ਕਿਰਪਾ ਕੀਤੀ ਜਿਹੜਾ ਦੁੱਖ ਤੋੜ ਸਕਦਾ ਹੈ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਯਾਦ ਰੱਖਿਓ, ਉਹ ਮੇਰਾ ਪਾਤਸ਼ਾਹ ਇੰਨਾ ਮਹਾਨ ਹੈ ਜਿਹੜਾ ਜਮਾਂ ਦੀ ਫਾਹੀ ਨੂੰ ਵੀ ਕੱਟ ਸਕਦਾ ਹੈ, ਜਿਹੜਾ ਹਰ ਇੱਕ ਪਾਸੇ ਨੂੰ ਜਿਹੜਾ ਹੈ ਬਿਲਕੁਲ ਸਾਫ਼ ਕਰ ਸਕਦਾ ਹੈ, ਜਿਹੜਾ ਜੀਵਨ ਦੇਣ ਦੀ ਸਮਰੱਥਾ ਵੀ ਰੱਖਦਾ, ਜਿਹੜਾ ਖਤਮ ਕਰਨ ਦੀ ਸਮਰੱਥਾ ਵੀ ਰੱਖਦਾ ਹੈ। ਤੇ ਮੈਂ ਬੇਨਤੀ ਕਰਾਂ ਪਿਆਰਿਓ, ਅਹਿਮਦਾਬਾਦ ਦੇ ਵਿੱਚ ਜਿਹੜਾ ਜਹਾਜ਼ ਕ੍ਰੈਸ਼ ਹੋਇਆ ਨਾ, ਤੁਸੀਂ ਸਾਰਿਆਂ ਨੇ ਖਬਰ ਪੜ੍ਹੀ ਹੋਣੀ, ਮੈਂ ਬੇਨਤੀ ਕਰਾਂ ਉਹਦੇ ਵਿੱਚੋਂ ਇੱਕੋ ਵਿਅਕਤੀ ਬਚਿਆ, ਬਾਕੀ ਸਾਰੇ ਮਾਰੇ ਗਏ। ਉਹਨਾਂ ਵਿੱਚ ਕਈ ਐਸੇ ਪਰਿਵਾਰ ਸੀ ਜਿਹੜੇ ਘਰਾਂ ਨੂੰ ਜਿੰਦਰੇ ਤੇ ਲਾ ਕੇ ਆਏ, ਪਰ ਕੋਈ ਖੋਲ੍ਹਣ ਵਾਲਾ ਨਹੀਂ ਬਚਿਆ, ਘਰ ਦਾ ਇੱਕ ਵੀ ਜੀਅ ਨਹੀਂ ਬਚਿਆ ਤੇ ਸਾਧ ਸੰਗਤ ਸਾਰੇ ਦੇ ਸਾਰੇ ਮਾਰੇ ਗਏ।
ਹੁਣ ਕਈ ਲੋਕਾਂ ਦੇ ਸਵਾਲ ਨੇ, ਪਰਮਾਤਮਾ ਨੇ ਇੱਕ ਨੂੰ ਹੀ ਕਿਉਂ ਬਚਾਇਆ, ਪਰਮਾਤਮਾ ਨੇ ਸਾਰਿਆਂ ਨੂੰ ਮਾਰ ਦਿੱਤਾ? ਨਹੀਂ, ਪਰਮਾਤਮਾ ਦੀ ਲਿਖੀ ਹੀ ਐ ਸੀ। ਸਾਰੇ ਵੱਖੋ ਵੱਖਰੇ ਜਿਹੜੇ ਸਵਾਲ ਨੇ ਨਾ। ਹੁਣ ਇੱਕ ਬੇਨਤੀ ਹੋਰ ਕਿ ਉਹਨਾਂ ਸਾਰਿਆਂ ਦੀ ਮੌਤ ਹੋਈ, ਇਹ ਪਰਮਾਤਮਾ ਨੇ ਵਿਧ ਬਣਾਈ ਤੇ ਸਾਧ ਸੰਗਤ ਉਹ ਸਾਰਾ ਉਵੇਂ ਭਾਣਾ ਵਾਪਰਿਆ ਤੇ ਇੱਕ ਦਾ ਜੀਵਨ ਸੀ, ਉਹਨੂੰ ਬਚਾਉਣਾ ਸੀ, ਸਤਿਗੁਰੂ ਨੇ ਉਹਨੂੰ ਰੱਖ ਲਿਆ। ਇਹੀ ਕਹਿ ਸਕਦੇ ਹਾਂ ਕਿ ਉਹ ਉਹਦੀ ਉਹਦੀ ਰਜ਼ਾ ਨੂੰ ਕੋਈ ਨਹੀਂ, ਦੇਖੋ ਬਚਾਉਣ ਵਾਲਾ ਵੱਡਾ ਹੁੰਦਾ, ਮਾਰਨ ਵਾਲਾ ਨਹੀਂ। ਜਦੋਂ ਆ ਬਣੀ ਫਿਰ ਕੋਈ ਬਚਾ ਵੀ ਨਹੀਂ ਸਕਦਾ। ਹੁਣ ਮੈਂ ਸੁਣਿਆ ਕਹਿੰਦੇ ਕੋਈ ਪੈਸੇਂਜਰ ਸੀ, ਉਹ ਚੜ੍ਹਨ ਵਾਲਾ ਸੀ, ਉਹਦੀ ਫਲਾਈਟ ਮਿਸ ਹੋ ਗਈ, ਉਹ ਚੜ੍ਹ ਨਹੀਂ ਪਾਇਆ। ਤੇ ਜਦੋਂ ਉਹਨੂੰ ਪਤਾ ਪਤਾ ਲੱਗਿਆ ਨਾ ਵੀ ਪਰਮਾਤਮਾ ਦੀ ਜਿਹੜੀ ਹੈ ਉਹਦੇ ਭਾਣੇ ਅੰਦਰ ਆਹ ਆਹ ਕਰਾਮਾਤ ਹੋ ਗਈ, ਆ ਵਾਪਰ ਗਿਆ ਭਾਣਾ ਵੀ ਇੱਕ ਜਹਾਜ਼ ਕ੍ਰੈਸ਼ ਹੋ ਗਿਆ, ਉਹ ਕਹਿੰਦੇ ਵੀ ਸਤਿਗੁਰੂ ਨੇ ਮੇਰੇ ਤੇ ਕਿਰਪਾ ਕੀਤੀ, ਮੈਨੂੰ ਬਚਾ ਲਿਆ। ਸ਼ਾਇਦ ਉਹਦੀ ਰਜ਼ਾ ਇਹ ਸੀ। ਪਹਿਲਾਂ ਮੈਂ ਸ਼ੱਕ ਕੀਤਾ ਉਹਦੇ ਤੇ ਵੀ ਉਹ ਪਰਮਾਤਮਾ ਨੇ ਆਹ ਕੀ ਕਰਤਾ ਮੇਰੇ ਨਾਲ। ਮੇਰੇ ਕਹਿਣ ਤੋਂ ਭਾਵ ਇਹ ਵੇ ਕਿ ਉਹ ਸਤਿਗੁਰੂ ਇੰਨਾ ਮਹਾਨ ਹੈ, ਉਹਦੀ ਰਜ਼ਾ ਨੂੰ ਅਸੀਂ ਸਮਝ ਨਹੀਂ ਸਕਦੇ, ਉਹਦੇ ਭੇਦ ਅਸੀਂ ਜਾਣ ਹੀ ਨਹੀਂ ਸਕਦੇ। ਉਹਦੇ ਭੇਦ ਨੂੰ ਜੇਕਰ ਅਸੀਂ ਜਾਣ ਲਿਆ ਤੇ ਸਾਧ ਸੰਗਤ ਫਿਰ ਤੇ ਅਸੀਂ ਵੀ ਪਰਮਾਤਮਾ ਹੋ ਗਏ, ਉਹਦਾ ਹੀ ਸਰੂਪ ਹੋ ਗਏ। ਇਸ ਕਰਕੇ ਉਹਦੇ ਸਰੂਪ ਨੂੰ ਜਾਣ ਨਹੀਂ ਸਕਦੇ, ਉਹਨੂੰ ਅਸੀਂ ਜਾਣ ਹੀ ਨਹੀਂ ਸਕਦੇ। ਉਹ ਰੱਬ ਕਿੰਨਾ ਮਹਾਨ ਹੈ, ਉਹ ਪਾਤਸ਼ਾਹ ਕਿੰਨਾ ਮਹਾਨ ਹੈ, ਉਹ ਸਤਿਗੁਰੂ ਦੀ ਕਿੰਨੀ ਮਹਾਨ ਰਜ਼ਾ ਹੈ, ਉਹ ਪਾਤਸ਼ਾਹ ਦੀ ਕਿੰਨੀ ਮਹਾਨ ਰਜ਼ਾ, ਅਸੀਂ ਉਹਨੂੰ ਜਾਣ ਹੀ ਨਹੀਂ ਸਕਦੇ ਪਿਆ। ਉਹਨੂੰ ਅਸੀਂ ਜਾਣ ਨਹੀਂ ਸਕਦੇ, ਉਹਦੇ ਰੰਗਾਂ ਨੂੰ ਜਾਣ ਨਹੀਂ ਸਕਦੇ। ਜੇ ਅਸੀਂ ਉਹਨੂੰ ਜਾਣ ਲਿਆ ਫਿਰ ਤੇ ਗੱਲ ਹੀ ਮੁੱਕ ਗਈ, ਉਹਨੂੰ ਨਹੀਂ ਅਸੀਂ ਜਾਣ ਸਕਦੇ। ਚਲੋ ਮੈਂ ਇੱਕ ਬੇਨਤੀ ਕਰਾਂ ਕਿ ਪਿਆਰਿਓ, ਜਦੋਂ ਵੀ ਆਪਾਂ ਸਤਿਗੁਰੂ ਦਾ ਨਾਮ ਲੈਂਦੇ ਹਾਂ ਨਾ, ਤਾਂ ਯਾਦ ਰੱਖਿਓ ਵੀ ਲੱਖਾਂ ਫਾਹੀਆਂ ਪਾਂਧੀਆਂ ਜਿਹੜੀਆਂ ਨੇ ਸਾਡੀਆਂ ਕੱਟੀਆਂ ਗਈਆਂ। ਭਉ ਜਨਮ ਮਰਣਾ ਮੇਟਿਓ ਗੁਰ ਸ਼ਬਦੀ, ਹਰ ਅਸਥਿਰ ਸੇਵ ਸੁਖ ਸਮਗਾ। ਗੁਰੂ ਦੇ ਸ਼ਬਦ ਦੇ ਵਿੱਚ ਜੁੜ ਕੇ ਉਸ ਮਨੁੱਖ ਨੂੰ ਜਨਮ ਮਰਨ ਦਾ ਡਰ ਮੁੱਕ ਗਿਆ। ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੀ ਸੇਵਾ ਭਗਤੀ ਕਰਕੇ ਉਹ ਆਨੰਦ ਵਿੱਚ ਲੀਨ ਹੋ ਗਿਆ। ਸਤਿਗੁਰੂ ਨੇ ਉਹਨੂੰ ਆਨੰਦ ਵਿੱਚ ਲੀਨ ਕਰ ਲਿਆ, ਆਪਣੇ ਨਾਮ ਦੇ ਵਿੱਚ ਉਸ ਨੂੰ ਲੀਨ ਕਰ ਲਿਆ। ਤੇ ਪਾਤਸ਼ਾਹ ਨੇ ਇਹ ਵੀ ਕਹਿ ਦਿੱਤਾ, ਮੇਰੇ ਸਤਿਗੁਰੂ ਕਹਿੰਦੇ ਨੇ ਕਿ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਪਾਤਸ਼ਾਹ ਕਹਿੰਦੇ ਨੇ ਤੂੰ ਪਰਮਾਤਮਾ ਦੇ ਨਾਮ ਨੂੰ ਜਪਿਆ ਨਹੀਂ, ਉਹਦੇ ਗੁਣ ਨਹੀਂ ਗਾਏ, ਤੇਰਾ ਜਨਮ ਜਿਹੜਾ ਵਿਅਰਥਾ ਹੋ ਗਿਆ, ਇਹ ਇਹ ਕਿਸੇ ਕੰਮ ਨਹੀਂ ਆਇਆ। ਤੇ ਸਾਧ ਸੰਗਤ ਹੁਣ ਇੱਥੇ ਇੱਕ ਗੱਲ ਹੋਰ ਕਿ ਜਦੋਂ ਵੀ ਸਤਿਗੁਰੂ ਦਾ ਨਾਮ ਲਈਏ, ਜਦੋਂ ਵੀ ਪਾਤਸ਼ਾਹ ਦਾ ਨਾਮ ਲਈਏ ਤੇ ਇਹ ਗੱਲ ਸਾਨੂੰ ਸਮਝ ਪੈ ਜਾਏ ਕਿ ਉਹ ਪਰਮਾਤਮਾ ਲੱਖਾਂ ਦੁੱਖ ਤੋੜਨ ਵਾਲਾ ਹੈ। ਮੈਂ ਬੇਨਤੀ ਕਰਾਂ, ਚਾਹੇ ਜਿਹੜੀ ਮਰਜ਼ੀ ਬਾਣੀ ਦਾ ਜਾਪ ਕਰ ਲਿਓ, ਚਾਹੇ ਜਿਹੜੀ ਮਰਜ਼ੀ ਪੰਕਤੀ ਦਾ ਜਾਪ ਕਰ ਲਿਓ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ, ਦੁਕਾਲੰ ਪਰਨਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਆਪਾਂ ਪੜ੍ਹਦੇ ਹਾਂ ਨਾ ਜਾਪ ਸਾਹਿਬ ਦੇ ਵਿੱਚ।
ਜਿਹੜੀ ਮਰਜ਼ੀ ਪੰਕਤੀ ਜਿਹੜੀ ਤੁਹਾਡੇ ਦਿਲ ਨੂੰ ਚੰਗੀ ਲੱਗਦੀ ਹੈ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਤੇ ਹੋਰ ਵੀ ਜਿਹੜੀ ਤੁਹਾਨੂੰ ਪੰਕਤੀ ਤੁਹਾਡੇ ਯਾਦ ਹੈ, ਸਹੀ ਤੁਸੀਂ ਯਾਦ ਕਰ ਪਾਓਗੇ, ਕੁਝ ਵੀ ਲਾ ਲਓ ਤੁਸੀਂ, ਵੀ ਇਹੋ ਜਿਹੀ ਪੰਕਤੀ ਜਿਹੜੀ ਹੈ, ਚਾਹੇ ਇੱਕੋ ਹੀ ਪੰਕਤੀ ਦਾ ਆਪਾਂ ਜਾਪ ਕਰਨਾ ਸਟਾਰਟ ਕਰ ਦਈਏ, ਮੇਰੇ ਸਤਿਗੁਰੂ ਜੀ ਉਹਦੇ ਵਿੱਚੋਂ ਵੀ ਕਿਰਪਾ ਕਰ ਦਿੰਦੇ ਆ। ਇੱਕ ਮਾਈ ਬਾਬਾ ਅਤਰ ਸਿੰਘ ਜੀ ਮਹਾਂਪੁਰਖ ਮਸਤੂਆਣਾ ਸਾਹਿਬ ਵਾਲਿਆਂ ਕੋਲ ਆਉਂਦੀ ਹੈ, ਕਹਿੰਦੀ ਹੈ ਘਰ ਦੇ ਵਿੱਚ ਗਰੀਬੀ ਹੈ, ਘਰ ਵਾਲਾ ਸ਼ਰਾਬ ਪੀਂਦਾ, ਘਰ ਦੇ ਹਾਲਾਤ ਸਹੀ ਨਹੀਂ। ਤੇ ਬਾਬਾ ਅਤਰ ਸਿੰਘ ਜੀ ਮਹਾਂਪੁਰਖ ਕਹਿੰਦੇ ਮਾਤਾ ਜਪਜੀ ਸਾਹਿਬ ਕਰਿਆ ਕਰ। ਮਾਤਾ ਕਹਿੰਦੀ ਮੈਂ ਪੜ੍ਹੀ ਲਿਖੀ ਨਹੀਂ ਹਾਂ। ਕਹਿੰਦੇ ਫਿਰ ਇੱਦਾਂ ਕਰ, ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਏ, ਸਭ ਥਾਈਂ ਹੋਏ ਸਹਾਏ। ਕਹਿੰਦੇ ਇਹਨਾਂ ਪੰਕਤੀਆਂ ਦਾ ਜਾਪ ਕਰਿਆ ਕਰ। ਮਹਾਂਪੁਰਖਾਂ ਨੇ ਵੀਹ ਪੱਚੀ ਵਾਰ ਉਹ ਮਾਈ ਨੂੰ ਪੜ੍ਹਾਇਆ, ਉਹਦੇ ਯਾਦ ਹੋ ਗਿਆ, ਕੰਠ ਹੋ ਗਈਆਂ ਪੰਕਤੀਆਂ ਤੇ ਪੜ੍ਹਿਆ ਘਰੇ ਮਾਈ ਤੇ ਤਿੰਨ ਚਾਰ ਮਹੀਨਿਆਂ ਬਾਅਦ ਆਈ, ਕਹਿੰਦੀ ਬਾਬਾ ਜੀ ਸਾਰਾ ਕੁਝ ਸਹੀ ਹੋ ਗਿਆ। ਕਹਿਣ ਤੋਂ ਭਾਵ ਏਕ ਸ਼ਬਦ ਮੇਰੇ ਪ੍ਰਾਨ ਵਸਤ ਹੈ, ਬਹੁੜ ਜਨਮ ਨਾ ਆਵਾਂ। ਯਾਦ ਰੱਖਿਓ ਵੀ ਇੱਕੋ ਹੀ ਸ਼ਬਦ ਜੇਕਰ ਅਸੀਂ ਪੜ੍ਹਦੇ ਹਾਂ, ਇੱਕੋ ਹੀ ਸ਼ਬਦ ਜੇਕਰ ਅਸੀਂ ਵਿਚਾਰਦੇ ਹਾਂ, ਤੇ ਯਾਦ ਰੱਖਿਓ ਪਿਆਰਿਓ, ਕਹਿੰਦੇ ਇੱਕ ਸ਼ਬਦ ਵੀ ਜਿਹੜਾ ਜਨਮਾਂ ਮਰਨਾਂ ਦੇ ਬੰਧਨਾਂ ਨੂੰ ਕੱਟ ਦਿੰਦਾ ਹੈ। ਹੁਣ ਇੱਥੇ ਬੇਨਤੀ ਕੀ ਸੀ ਕਿ ਚਾਹੇ ਜਿੰਨਾ ਮਰਜ਼ੀ ਵੱਡਾ ਰੋਗ ਕਿਉਂ ਨਾ ਹੋਵੇ ਪਿਆਰਿਓ, ਸਾਰਾ ਰੋਗ ਸੜ ਕੇ ਸੁਆਹ ਹੋ ਜਾਏਗਾ। ਇਹ ਗੁਰੂ ਦੀ ਮਿਹਰ ਦੀ ਨਜ਼ਰ ਜਦੋਂ ਹੋ ਜਾਂਦੀ ਹੈ ਤੇ ਪਿਆਰਿਓ ਯਾਦ ਰੱਖਿਓ ਕਿ ਸਾਡੇ ਕੋਲੇ ਸ਼ਬਦ ਦੀ ਕਮਾਈ ਹੋ ਗਈ। ਗਿਆਰਾਂ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ, ਅੱਧਾ ਘੰਟਾ, ਘੰਟਾ, ਜਿੰਨਾ ਸਮਾਂ ਅਸੀਂ ਗੁਰੂ ਲਈ ਕੱਢੀਏ। ਕਈ ਕਹਿੰਦੇ ਆ ਜੀ ਬੈਠ ਕੇ ਪਾਠ ਨਹੀਂ ਹੁੰਦਾ, ਮੈਂ ਕਹਿਣਾ ਤੁਰ ਫਿਰ ਕੇ ਕਰ ਲਓ। ਜਿਹੜੇ ਕਹਿੰਦੇ ਆ ਜੀ ਸਾਨੂੰ ਆਲਸ ਪੈਂਦੀ ਆ, ਤੁਰ ਕੇ ਕਰ ਲਓ। ਜਿਹੜੇ ਕਹਿੰਦੇ ਆ ਸਾਡੇ ਤੇ ਜੀ ਕਿਰਪਾ ਹੋਏਗੀ ਗੁਰੂ ਦੀ, ਮੈਂ ਕਹਿਣਾ ਅਵੱਸ਼ ਹੋਏਗੀ, ਕਦੇ ਕਰਕੇ ਤੇ ਵੇਖੋ। ਤੇ ਇਹ ਇਹ ਨਾਲ ਯਾਦ ਰੱਖਿਓ, ਉਹ ਸਤ ਸਤਿਗੁਰ ਸਿੱਖ ਕੇ ਬੰਧਨ ਕਾਟੈ, ਸਤਿਗੁਰੂ ਆਪਣੇ ਸਿੱਖ ਦੇ ਸਾਰੇ ਬੰਧਨਾਂ ਨੂੰ ਕੱਟ ਦਿੰਦੇ ਨੇ। ਤੇ ਜਿਹੜਾ ਸਿੱਖ ਗੁਰੂ ਦੇ ਨਾਮ ਨਾਲ ਜੁੜਦਾ ਤੇ ਯਾਦ ਰੱਖ, ਗੁਰ ਕਾ ਸਿੱਖ ਵਿਕਾਰ ਤੇ ਹਟੈ, ਤੇ ਮੇਰੇ ਸਤਿਗੁਰੂ ਜੀ ਉਹਦੀ ਰੱਖਿਆ ਵੀ ਕਰਦੇ ਨੇ। ਇਹ ਗੱਲ ਨੂੰ ਯਾਦ ਰੱਖਿਆ ਜੀ ਪਿਆਰਿਓ। ਇਸ ਕਰਕੇ ਸਤਿਗੁਰੂ ਦੇ ਨਾਮ ਨਾਲ ਜੁੜੀਏ, ਜਪਜੀ ਸਾਹਿਬ ਦਾ ਪਾਠ ਕਰਿਆ ਕਰੀਏ ਰੋਜ਼ ਤੇ ਅਰਦਾਸ ਕਰੀਏ ਸਤਿਗੁਰੂ ਅੱਗੇ, ਸਾਰੇ ਦੁੱਖਾਂ ਨੂੰ ਕਲੇਸ਼ਾਂ ਨੂੰ ਸਤਿਗੁਰੂ ਜੀ ਕੱਟ ਕੇ ਰੱਖ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।